ਜਦ ਮੈਂ ਜੱਗ ਤੇ ਜਨਮ ਲਿਆ, ਜਦ ਮੈਂ ਜੱਗ ਤੇ ਜਨਮ ਲਿਆ, ਮਾਂ ਨੇ ਚੁੰਨੀ ਵਿੱਚ ਲੁਕੋਈ। ਚੁੰਨੀ ਮੇਰੀ ਸਾਥਣ ਅੜੀਓ, ਮੈਂ ਚੁੰਨੀ ਦੀ ਹੋਈ।
Senior ladies summer queen camp ਦੇ ਵਿੱਚ ਔਰਤਾਂ ਨੇ ਖੂਬ ਰੌਣਕਾਂ ਲਾਈਆਂ, ਜਿਸ ਦੀਆਂ ਵੀਡੀਓਜ਼ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋਣਾ ਸ਼ੁਰੂ ਹੋ ਗਈਆਂ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਜ਼ੁਰਗ ਔਰਤਾਂ ਨੇ ਆਪਣੇ ਐਕਸਪੀਰੀਅੰਸ ਨੂੰ ਸਾਂਝਾ ਕੀਤਾ, ਇੱਕ ਚੁੰਨੀ ਦੀ ਕੀ ਮਹੱਤਤਾ ਹੁੰਦੀ ਹੈ ਉਸ ਨੂੰ ਦੱਸਿਆ। ਇਹਨਾਂ ਹੀ ਨਹੀਂ, ਇਸ ਪ੍ਰੋਗਰਾਮ ਨੂੰ ਹੋਰ ਖਾਸ ਬਣਾਉਣ ਦੇ ਲਈ ਉਹਨਾਂ ਨੇ ਰੈਂਪ ਵਾਕ ਵੀ ਕੀਤਾ ਤੇ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਬੇਹੱਦ ਇੰਜੋਏ ਕੀਤਾ, ਜਿਸ ਦੀਆਂ ਵੀਡੀਓਜ਼ ਹੁਣ ਸਾਹਮਣੇ ਆਈਆਂ। ਤੁਸੀਂ ਵੀ ਦੇਖੋ ਇਹ ਸਾਰੀਆਂ videos।
Please take your seat. आप लोगों से कहा था कि सारे एक एक सब इकट्ठे जाओ, पर आप जा ही नहीं रहे हो। Please take your seat, it's finished now. The catwalk is finished. Please take your seat.
Hello, ਇਹ ਚੁੰਨੀ ਦੀ ਮਹੱਤਤਾ ਦੱਸਦੀ ਹੈ ਵੀ ਚੁੰਨੀ ਕੀ ਚੀਜ਼ ਹੈ ਸਾਡੇ ਵਾਸਤੇ। ਚੁੰਨੀ ਮੇਰੀ ਸਾਥਣ ਅੜੀਓ, ਚੁੰਨੀ ਮੇਰੀ ਸਾਥਣ ਅੜੀਓ, ਮੈਂ ਚੁੰਨੀ ਦੀ ਹੋਈ। ਜਦ ਮੈਂ ਜੱਗ ਤੇ ਜਨਮ ਲਿਆ, ਜਦ ਮੈਂ ਜੱਗ ਤੇ ਜਨਮ ਲਿਆ, ਮਾਂ ਨੇ ਚੁੰਨੀ ਵਿੱਚ ਲੁਕੋਈ। ਚੁੰਨੀ ਮੇਰੀ ਸਾਥਣ ਅੜੀਓ, ਮੈਂ ਚੁੰਨੀ ਦੀ ਹੋਈ। ਜਦੋਂ ਜੋਬਨ ਮੁਟਿਆਰ ਹੋਈ ਮੈਂ, ਜਦੋਂ ਜੋਬਨ ਮੁਟਿਆਰ ਹੋਈ ਮੈਂ, ਸਿਰ ਤੇ ਚੁੰਨੀ ਲੈ ਲੈ ਕੁੜੀਏ, ਮਾਂ ਨੇ ਇਹ ਸਮਝਾਇਆ। ਸਿਰ ਤੇ ਚੁੰਨੀ, ਗਲ ਵਿੱਚ ਚੁੰਨੀ, ਮਾਂ ਨੇ ਇਹ ਸਮਝਾਇਆ, ਸੁਣ ਚੁੰਨੀ ਸਿਰ ਤੇ ਲੈ ਲੈ ਧੀਏ, ਇਹ ਗਲ ਵਿੱਚ ਨਾ ਫੱਬਦੀ। ਚੁੰਨੀ ਸਿਰ ਤੇ ਲੈ ਲੈ ਧੀਏ, ਇਹ ਗਲ ਵਿੱਚ ਨਾ ਫੱਬਦੀ। ਸਿਰ ਤੇ ਜਦ ਸਿਰ ਤੋਂ ਜਦ ਲੈ ਜਾਵੇ ਚੁੰਨੀ, ਮਿਲਦੀ ਕਿਤੇ ਨਾ ਢੋਈ। ਚੁੰਨੀ ਮੇਰੀ ਸਾਥਣ ਅੜੀਓ, ਮੈਂ ਚੁੰਨੀ ਦੀ ਹੋਈ। ਸਿਹਰੇ ਵਾਲਾ ਜਦ ਮੈਨੂੰ ਵਿਆਹਣ ਆਇਆ, ਸਿਹਰੇ ਵਾਲਾ ਜਦ ਵਿਆਹਣ ਆਇਆ, ਬਾਬਲ ਮੇਰੇ ਨੇ ਚੁੰਨੀ ਹੱਥ ਫੜਾਈ। ਬਾਬਲ ਮੇਰੇ ਨੇ ਚੁੰਨੀ ਹੱਥ ਫੜਾਈ, ਚੁੰਨੀ ਹੱਥ ਫੜਾਈ। ਉਸ ਤੋਂ ਬਾਅਦ ਜਦ ਬਾਬਲ ਮੇਰੇ ਤੋਂ ਵਿਛੜਨ ਲੱਗੀ, ਮੈਂ ਲੁਕ ਚੁੰਨੀ ਵਿੱਚ ਰੋਈ। ਬਾਬਲ ਤੋਂ ਘਰੋਂ ਵਿਦਾ ਜਦੋਂ ਹੋਈ, ਮੈਂ ਲੁਕ ਚੁੰਨੀ ਵਿੱਚ ਰੋਈ। ਬਾਬਲ ਮੇਰੇ ਨੂੰ ਕੁਛ ਨਹੀਂ ਪਤਾ ਮੈਂ ਕਿਹੋ ਜਿਹਾ ਘਰ ਜਾ ਗਈ, ਜਿਹੋ ਜਿਹੇ ਮੇਰੇ ਮਨ ਤੇ ਕੈਸਾ ਦੁੱਖ ਹੋਇਆ ਤੇ ਆਪਣੇ ਮਨ ਤੇ ਜਰੀਆਂ। ਦੁੱਖ ਨ ਦੱਸਿਆ ਬਾਬਲ ਨੂੰ ਕੋਈ, ਆਪਣੇ ਮਨ ਤੇ ਜਰੀਆਂ। ਆਖਰ ਆਖਰ ਇਹ ਦੇਖ ਕੇ ਮੈਂ ਚੁੰਨੀ ਉਸ ਰਾਹ ਤੇ ਪਈ ਹੈ ਜਿੱਥੋਂ ਮੁੜੇ ਨਾ ਕੋਈ। ਚੁੰਨੀ ਮੇਰੀ ਸਾਥਣ ਅੜੀਓ, ਮੈਂ ਚੁੰਨੀ ਦੀ ਹੋਈ। ਹੱਥ ਸਿਰ ਤੇ ਚੁੰਨੀ, ਗਲ ਵਿੱਚ ਚੁੰਨੀ, ਸਿਰ ਤੇ ਚੁੰਨੀ।